ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ 'ਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ, ਲੜਕੇ ਤੇ ਲੜਕੀਆਂ ਦੇ। ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਪਾਤੜਾਂ, ਜ਼ਿਲ੍ਹਾ ਪਟਿਆਲਾ, ਕਾਸਟ ਸਾਂਸੀ, ਗੋਤ ਮਾਹਲਾ, ਉਮਰ ਚਾਰ ਬਾਰਾਂ ਉੱਨੀ ਸੌ ਨੜਿੰਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ ਬੀਏ ਪਾਸ, ਭੈਣ ਇੱਕ ਏ ਜੀ, ਪਿਤਾ ਰਣਜੀਤ ਸਿੰਘ, ਗੁਰਸਿੱਖ ਪਰਿਵਾਰ ਤੇ ਕੰਮ ਏ ਜੀ ਇਹਨਾਂ ਦਾ ਆਪਣਾ ਬਿਜ਼ਨਸ ਏ। ਜ਼ਮੀਨ ਪੰਜ ਏਕੜ ਏ ਤੇ ਪਰਿਵਾਰ ਦੀ ਮੰਗ ਏ ਜੀ, ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, ਕੱਦ ਪੰਜ ਫੁੱਟ ਚਾਰ ਇੰਚ ਤੋਂ ਉੱਪਰ ਹੋਵੇ ਤੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਐਸ ਸੈਣੀ ਮੰਗਲੀਕ, ਪਤਾ ਪਟਿਆਲਾ, ਕਾਸਟ ਸੈਣੀ ਹਿੰਦੂ, ਗੋਤ ਮੁੰਗਿਆਣ, ਉਮਰ ਚੌਵੀ ਸਾਲ, ਕੱਦ ਪੰਜ ਫੁੱਟ ਗਿਆਰਾਂ ਇੰਚ, ਭਰਾ ਇੱਕ ਏ ਜੀ ਆਸਟ੍ਰੇਲੀਆ ਤੇ ਕੰਮ ਏ ਜੀ ਇਹਨਾਂ ਦਾ currently living in Australia, work permit। ਤੇ ਪਰਿਵਾਰ ਦੀ ਮੰਗ ਏ ਜੀ, ਕੁੜੀ ਮੰਗਲੀਕ ਹੋਵੇ, ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ, ਮੈਡੀਕਲ ਲਾਈਨ ਦੇ ਵਿੱਚ ਸਟੱਡੀ ਕੀਤੀ ਹੋਵੇ। ਜਮਨਾ ਨਗਰ, ਜਗਾਧਰੀ, ਕੁਰੂਕਸ਼ੇਤਰਾ, ਨਾਰਾਇਣਗੜ੍ਹ ਤੇ ਅੰਬਾਲਾ ਏਰੀਆ ਇਹਨਾਂ ਨੂੰ ਸੰਪਰਕ ਕਰੋ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਸਪਾਲ ਸਿੰਘ, ਤਲਾਕਸ਼ੁਦਾ, ਪਤਾ ਪਿੰਡ ਗੁਰੂਸਰ, ਜ਼ਿਲ੍ਹਾ ਮੁਕਤਸਰ ਸਾਹਿਬ, ਕਾਸਟ ਜੱਟ ਸਿੱਖ, ਉਮਰ ਬਾਰਾਂ ਬਾਰਾਂ ਉੱਨੀ ਸੌ ਬਹੱਤਰ, ਇੱਕ ਬੇਟਾ ਏ ਦਸ ਸਾਲ ਦਾ। ਪਿਤਾ ਐਕਸਪਾਇਰ ਨੇ ਜੀ ਇਹਨਾਂ ਦੇ ਤੇ ਫੈਮਿਲੀ ਦੇ ਵਿੱਚ ਮਾਤਾ ਨੇ। ਕੰਮ ਏ ਇਹਨਾਂ ਦਾ ਡਰਾਈਵਰ ਦਾ ਕੰਮ ਏ, ਤੀਹ ਹਜ਼ਾਰ ਰੁਪਏ ਸੈਲਰੀ ਏ। ਪਰਿਵਾਰ ਦੀ ਮੰਗ ਏ ਜੀ, ਕੁੜੀ ਸੋਹਣੀ ਸੁਨੱਖੀ ਘਰੇਲੂ ਹੋਵੇ, ਭਾਵੇਂ ਗਰੀਬ ਪਰਿਵਾਰ ਦੀ ਹੋਵੇ, ਕਿਸੇ ਵੀ ਕਾਸਟ ਦੀ ਹੋਵੇ, ਪੰਜ ਤੋਂ ਸੱਤ ਸਾਲ ਤੱਕ ਦਾ ਬੱਚਾ ਹੋਵੇ, ਭਾਵੇਂ ਬਿਨਾਂ ਬੱਚੇ ਵਾਲੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅੰਮ੍ਰਿਤਪਾਲ ਸਿੰਘ, ਪਤਾ ਮੋਗਾ ਏਰੀਆ, ਕਾਸਟ ਰਾਮਗੜੀਆ, ਗੋਤ ਸੋਖੀ ਕੱਲੇ, ਉਮਰ ਸਤਾਈ ਸਾਲ, ਕੱਦ ਪੰਜ ਫੁੱਟ ਨੌਂ ਇੰਚ, ਪੜ੍ਹਾਈ plus two, I T I, draftsman engineering and diploma civil engineering। ਪਿਤਾ ਬਲਜੀਤ ਸਿੰਘ, ਮਾਤਾ ਸੁਖਵਿੰਦਰ ਕੌਰ ਤੇ ਕੰਮ ਏ ਜੀ ਇਹਨਾਂ ਦਾ job in Hyderabad, civil engineering, income ਪੈਂਤੀ ਹਜ਼ਾਰ। ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਗਲਾ ਬੁਵਾਏ, ਪਤਾ ਜੀਰਕਪੁਰ, ਉਮਰ ਸਤਾਈ ਮਈ ਉੱਨੀ ਸੌ ਸਤਾਨਵੇਂ, ਜਨਮ ਟਾਈਮ ਚਾਰ ਚਾਲੀ ਏ ਐਮ, ਜਨਮ ਸਥਾਨ ਕੈਂਥਲ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ B A, I T I, diploma, Vaishno family ਏ ਤੇ ਕੰਮ ਏ ਜੀ ਇਹਨਾਂ ਦਾ ਆਪਣਾ ਬਿਜ਼ਨਸ ਏ, trading firm, real estate, digital marketing। Income ਇਹਨਾਂ ਦੀ ਇੱਕ ਕਰੋੜ ਐਨੂਅਲ ਤੇ own building two side open Zirakpur, ਸੋਲਾਂ ਪੁਆਇੰਟ ਛਿਆਹਠ, fourth floor completed, ground floor office, first and second floor residence, value ਪੰਜ ਕਰੋੜ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਗਸੀਰ ਚੰਦ, ਪਤਾ ਜ਼ਿਲ੍ਹਾ ਮੋਗਾ, ਕਾਸਟ ਪੰਡਿਤ, ਉਮਰ ਇਕੱਤੀ ਸਾਲ, ਕੱਦ ਛੇ ਫੁੱਟ, ਪੜ੍ਹਾਈ ਡਿਪਲੋਮਾ ਸਿਵਲ ਇੰਜੀਨੀਅਰਿੰਗ ਦਾ ਕੀਤਾ ਹੋਇਆ ਹੈ ਜੀ। ਭਰਾ ਇੱਕ ਤੇ ਭੈਣ ਵੀ ਇੱਕ ਏ। ਕੰਮ ਏ ਜੀ ਇਹਨਾਂ ਦਾ ਖੇਤੀਬਾੜੀ ਦਾ ਕੰਮ ਕਰਦੇ ਨੇ, ਤਿੰਨ ਕਿੱਲੇ ਜ਼ਮੀਨ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ, ਕਾਸਟ ਜੱਟ ਸਿੱਖ, ਗੋਤ ਸੰਧੂ, ਉਮਰ ਤੀਹ ਬਾਰਾਂ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ BCom, M B A from convent school।
ਭਰਾ ਇੱਕ ਏ ਜੀ, ਕੈਨੇਡਾ ਵਰਕ ਪਰਮਿਟ ਤੇ ਆ ਤੇ ਕੰਮ ਏ ਇਹਨਾਂ ਦਾ ਲੜਕਾ ਕੈਨੇਡਾ ਪੀਆਰ ਏ। ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ, ਪੜ੍ਹੀ ਲਿਖੀ ਤੇ ਖਾਨਦਾਨੀ ਪਰਿਵਾਰ ਤੋਂ ਹੋਵੇ, ਕੱਦ ਪੰਜ ਫੁੱਟ ਚਾਰ ਇੰਚ ਤੱਕ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗੁਰਜੀਤ ਸਿੰਘ, ਪਤਾ ਰਾਏਪੁਰ ਕਲਾਂ, ਚੰਡੀਗੜ੍ਹ, ਕਾਸਟ ਜੱਟ ਸਿੱਖ, ਗੋਤ ਵੈਦਵਾਨ, ਉਮਰ ਉਨੱਤੀ ਸਾਲ ਹੈ ਜੀ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ ਗ੍ਰੈਜੂਏਟ ਬੀਏ ਬੀਐਫਏ ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਜੱਟ ਸਿੱਖ ਫੈਮਿਲੀ ਤੋਂ ਹੋਵੇ, ਕੱਦ ਪੰਜ ਫੁੱਟ ਪੰਜ ਇੰਚ ਤੋਂ ਪੰਜ ਫੁੱਟ ਛੇ ਇੰਚ ਤੱਕ ਹੋਵੇ ਤੇ ਹੋਰ ਪਰਿਵਾਰ ਦੀ ਕੋਈ ਵੀ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਰਿਸ਼ਤੇ ਦੇ ਰਿਲੇਟਡ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਸਿੰਘ, ਪਤਾ ਫਗਵਾੜਾ, ਕਾਸਟ ਰਾਮਗੜ੍ਹੀਆ, ਗੋਤ ਬਮਰਾ, ਉਮਰ ਪੈਂਤੀ ਸਾਲ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ ਪਲੱਸ ਟੂ ਪਾਸ, ਭਰਾ ਇੱਕ ਮੈਰਿਡ ਇੰਗਲੈਂਡ, ਭੈਣ ਇੱਕ ਮੈਰਿਡ ਇੰਗਲੈਂਡ। ਕੰਮ ਹੈ ਜੀ ਇਹਨਾਂ ਦਾ ਲੜਕਾ ਦੁਬਈ ਦੇ ਵਿੱਚ ਸੁਪਰਵਾਈਜ਼ਰ ਇੰਟੀਰੀਅਰ ਡੈਕੋਰੇਟਰ ਤੇ ਦੁਬਈ ਲਾਇਸੈਂਸ, ਦੁਬਈ ਡਰਾਈਵਰੀ ਲਾਇਸੈਂਸ ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਪੰਜਾਬ ਤੋਂ ਹੋਵੇ ਜਾਂ ਇੰਗਲੈਂਡ ਦੀ ਹੋਵੇ ਤਾਂ ਤਲਾਕਸ਼ੁਦਾ ਵੀ ਮਨਜ਼ੂਰ ਹੈ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਰਜੀਤ ਸਿੰਘ ਸੈਣੀ, ਪਤਾ ਪਿੰਡ ਖੁੱਦਾ, ਹੁਸ਼ਿਆਰਪੁਰ, ਉਮਰ ਦੋ ਸੱਤ ਉੱਨੀ ਸੌ ਉਣਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਸਿੱਖ, ਪੜ੍ਹਾਈ ਬੀਏ ਐਡਵਾਂਸ ਮਕੈਨਿਸਟ, ਪਿਤਾ ਜਗਤਜੀਤ ਸਿੰਘ ਸੈਣੀ, ਮਾਤਾ ਕਮਲੇਸ਼ ਕੌਰ ਤੇ ਕੰਮ ਏ ਜੀ ਇਹਨਾਂ ਦਾ ਆਪਣਾ ਬਿਜ਼ਨਸ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਪੰਜਾਬ ਤੋਂ ਵਧੀਆ ਪਰਿਵਾਰ ਦੀ ਘਰੇਲੂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਏਰੀਆ ਖੰਨਾ, ਕਾਸਟ ਰਾਮਗੜ੍ਹੀਆ ਸਿੱਖ, ਗੋਤ ਮਣਕੂ, ਉਮਰ ਅੱਠ ਨੌ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ ਪਲੱਸ ਟੂ, ਆਈਟੀਆਈ ਇਲੈਕਟ੍ਰੀਸ਼ੀਅਨ ਤੇ ਕੰਮ ਏ ਜੀ ਇਹਨਾਂ ਦਾ ਸੀਸੀਟੀਵੀ ਟੈਕਨੀਸ਼ੀਅਨ ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਵਧੀਆ ਪਰਿਵਾਰ ਦੀ ਘਰੇਲੂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਪਟਿਆਲਾ, ਉਮਰ ਅਗਸਤ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਬੀਕਾਮ, ਭੈਣ ਇੱਕ ਮੈਰਿਡ, ਭਰਾ ਇੱਕ, ਪਿਤਾ ਬਿਜ਼ਨਸਮੈਨ, ਮਾਤਾ ਹਾਊਸਵਾਈਫ ਤੇ ਕੰਮ ਏ ਜੀ ਇਹਨਾਂ ਦਾ ਆਪਣਾ ਹਾਊਸ ਇਨ ਪੋਸ਼ ਲੋਕੇਸ਼ਨ।
ਆਪਣੀ ਸ਼ਾਪ ਏ, business of old car spare parts in Patiala, good income ਤੇ ਮੁੰਡਾ ਸੋਹਣਾ ਸੁਨੱਖਾ ਏ। ਪਰਿਵਾਰ ਦੀ ਮੰਗ ਏ ਕੁੜੀ ਪੜ੍ਹੀ ਲਿਖੀ, ਸੋਹਣੀ ਸੁਨੱਖੀ ਹੋਵੇ, ਪੰਜਾਬ ਦੀ ਹੋਵੇ ਜਾਂ ਐਨ ਆਰ ਆਈ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਕੋਟਕਪੂਰਾ, ਕਾਸਟ ਜੱਟ ਸਿੱਖ, ਉਮਰ ਉੱਨੀ ਸੌ ਪਚਾਨਵੇਂ, ਕੱਦ ਪੰਜ ਦੋ ਤੇ ਕੰਮ ਏ ਜੀ ਇਹਨਾਂ ਦੀ ਲੜਕੀ ਕੈਨੇਡਾ ਦੇ ਵਿੱਚ ਪੀਆਰ ਏ, ਸਿਟੀਜ਼ਨਸ਼ਿਪ ਦੀ ਫਾਈਲ ਲੱਗੀ ਏ, ਅਮਰੀਕਾ ਦਾ ਦਸ ਸਾਲ ਦਾ ਵੀਜ਼ਾ ਲੱਗਿਆ ਹੋਇਆ ਹੈ ਤੇ ਪਰਿਵਾਰ ਦੀ ਮੰਗ ਏ ਮੁੰਡਾ ਸੋਹਣਾ ਸੁਨੱਖਾ ਤੇ ਨਸ਼ੇ ਤੋਂ ਰਹਿਤ ਹੋਵੇ, ਅੱਠ ਤੋਂ ਦਸ ਕਿੱਲੇ ਜ਼ਮੀਨ ਹੋਵੇ, ਕੈਨੇਡਾ ਦੇ ਵਿੱਚ ਸੈਟਲ ਹੋਵੇ ਤੇ ਮਾਲਵੇ ਇਲਾਕੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ WhatsApp number ਦਿੱਤਾ ਗਿਆ ਜੀ, ਤੁਸੀਂ WhatsApp ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਏਰੀਆ ਜਲੰਧਰ, ਉਮਰ ਪੰਜ ਦਸ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ ਬੀਏ, ਐਮਏ, ਬੀਐਡ, ਭਰਾ ਇੱਕ ਬੀਸੀਏ, ਐਮਬੀਏ, ਗੋਤ ਬੈਂਗਰਪਾਲ, ਪਿਤਾ ਫੋਟੋਗ੍ਰਾਫੀ ਦਾ ਕੰਮ ਕਰਦੇ ਆ ਤੇ ਮਾਤਾ ਹਾਊਸਵਾਈਫ ਨੇ। ਪਰਿਵਾਰ ਦੀ ਮੰਗ ਏ ਮੁੰਡਾ ਕੈਨੇਡਾ, ਯੂਕੇ, ਯੂਐਸਏ ਜਾਂ ਯੂਰਪ, ਇਟਲੀ ਦੇ ਵਿੱਚ ਹੋਵੇ, ਸੋਹਣਾ ਸੁਨੱਖਾ ਹੋਵੇ ਤੇ ਨਸ਼ੇ ਤੋਂ ਰਹਿਤ ਹੋਵੇ, ਵੈਸ਼ਨੋ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਭਿਸ਼ੇਕ ਮਦਨ, ਪਤਾ ਜ਼ਿਲ੍ਹਾ ਫਾਜ਼ਿਲਕਾ, ਕਾਸਟ ਖੱਤਰੀ, ਉਮਰ ਅਠਾਈ ਸੱਤ ਉੱਨੀ ਸੌ ਚੁਰਾਨਵੇਂ, ਜਨਮ ਟਾਈਮ ਇੱਕ ਪੰਜ ਏਐਮ, ਬਰਥ ਪਲੇਸ ਜਲਾਲਾਬਾਦ, ਕੱਦ ਪੰਜ ਫੁੱਟ ਸੱਤ ਇੰਚ, ਭਰਾ ਏਕੇ, ਪਿਤਾ ਜੋਗਿੰਦਰ ਸਿੰਘ ਵਰਕਿੰਗ, ਮਾਤਾ ਪ੍ਰਵੀਨ ਲਤਾ ਵਰਕਿੰਗ ਤੇ ਕੰਮ ਹੈ ਜੀ ਇਹਨਾਂ ਦਾ work for Tech Mahindra as a quality analyst, annual package ਛੇ ਤੋਂ ਸੱਤ ਲੱਖ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗਗਨਦੀਪ ਸਿੰਘ, ਪਤਾ ਸਮਰਾਲਾ, ਕਾਸਟ ਜੱਟ ਸਿੱਖ, ਉਮਰ ਬਾਰਾਂ ਗਿਆਰਾਂ ਉੱਨੀ ਸੌ ਉਨਾਨਵੇਂ, ਕੱਦ ਛੇ ਤਿੰਨ, ਪੜ੍ਹਾਈ ਪਲੱਸ ਟੂ ਪਾਸ, ਪਿਤਾ ਸਰਦਾਰ ਕੇਸਰ ਸਿੰਘ, ਭਰਾ ਦੋ ਮੈਰਿਡ, ਇੱਕ ਯੂ ਐਸ ਏ, ਇੱਕ ਇਟਲੀ। ਕੰਮ ਹੈ ਜੀ ਇਹਨਾਂ ਦਾ ਲੜਕਾ ਯੂ ਐਸ ਏ ਦੇ ਵਿੱਚ ਪੀ ਆਰ ਏ, ਕੰਸਟਰਕਸ਼ਨ ਫੋਰਮੈਨ ਦਾ ਕੰਮ ਕਰਦਾ ਹੈ ਤੇ ਪਰਿਵਾਰ ਦੀ ਮੰਗ ਏ ਕੁੜੀ ਵਧੀਆ ਸਾਊ ਪਰਿਵਾਰ ਤੋਂ ਹੋਵੇ, ਕੈਨੇਡਾ ਜਾਂ ਯੂ ਐਸ ਏ ਤੋਂ ਹੋਵੇ।
ਜਨਰਲ ਕਾਸਟ ਹੀ ਇਹਨਾਂ ਨੂੰ ਸੰਪਰਕ ਕਰਨ। ਮਲੇਰਕੋਟਲਾ, ਫਤਿਹਗੜ੍ਹ, ਮਾਛੀਵਾੜਾ, ਰੋਪੜ, ਕੁਰਾਲੀ, ਨਵਾਂ ਸ਼ਹਿਰ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਲੜਕੀ ਦੀ ਹਾਈਟ ਪੰਜ ਫੁੱਟ ਪੰਜ ਇੰਚ ਜਾਂ ਇਸ ਤੋਂ ਉੱਪਰ ਹੋਵੇ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਸਿੰਘ, ਪਤਾ ਲੁਧਿਆਣਾ, ਕਾਸਟ ਰਾਮਗੜ੍ਹੀਆ ਸਿੱਖ, ਉਮਰ ਦਸ ਉੱਨੀ ਸੌ ਨੱਬੇ, ਕੱਦ ਛੇ ਫੁੱਟ, ਪੜ੍ਹਾਈ ਬੀਟੈਕ, ਐਮਬੀਏ, ਭੈਣਾਂ ਦੋ ਨੇ, ਮੈਰਿਡ ਨੇ, ਇੱਕ ਕੈਨੇਡਾ, ਇੱਕ ਪੰਜਾਬ। ਪਿਤਾ ਸੇਵਾ ਮੁਕਤ ਅਧਿਕਾਰੀ ਤੇ ਕੰਮਕਾਰ ਏ ਜੀ ਇਹਨਾਂ ਦਾ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ, ਸ਼ਹਿਰ ਵਿੱਚ ਜਾਇਦਾਦ ਤੇ ਪਰਿਵਾਰ ਦੀ ਮੰਗ ਏ ਕੁੜੀ ਪੜ੍ਹੀ ਲਿਖੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਅੰਮ੍ਰਿਤਧਾਰੀ ਗੁਰਸਿੱਖ, ਬੇਕਸੂਰ, ਤਲਾਕਸ਼ੁਦਾ ਤੇ ਪਤਾ ਤਰਨਤਾਰਨ ਸਾਹਿਬ, ਕਾਸਟ ਜੱਟ ਸਿੱਖ, ਗੋਤ ਰੰਧਾਵਾ, ਉਮਰ ਉੱਨੀ ਸੌ ਪਚਾਨਵੇਂ, ਕੱਦ ਛੇ ਫੁੱਟ, ਪੜ੍ਹਾਈ diploma business management hospitality four year, ਭੈਣ ਭਰਾ ਨੋ ਤੇ ਕੰਮ ਏ ਜੀ ਇਹਨਾਂ ਦਾ ਚਾਰ ਸ਼ਹਿਰੀ ਸੌਰੀ ਚਾਰ ਕਿੱਲੇ ਸ਼ਹਿਰੀ ਜ਼ਮੀਨ ਏ, ਕੈਨੇਡਾ ਪੀਆਰ ਏ ਲੜਕਾ, ਸਿਟੀਜ਼ਨ ਅਪਲਾਈ ਏ ਸਰੀ ਸ਼ਹਿਰ ਦੇ ਵਿੱਚ ਤੇ ਪਰਿਵਾਰ ਦੀ ਮੰਗ ਏ ਕੁੜੀ ਕੈਨੇਡਾ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਸਰੀ ਸ਼ਹਿਰ ਬੀਸੀ ਦੇ ਵਿੱਚ ਹੋਵੇ, ਅੰਮ੍ਰਿਤਧਾਰੀ ਜਾਂ ਫਿਰ ਵਿਆਹ ਪਹਿਲਾਂ ਵਿਆਹ ਤੋਂ ਪਹਿਲਾਂ ਅੰਮ੍ਰਿਤ ਛਕੇ ਲੜਕੀ, ਤਲਾਕਸ਼ੁਦਾ ਜਾਂ ਕੁਆਰੀ ਹੋਵੇ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਏਰੀਆ ਬਾਘਾ ਪੁਰਾਣਾ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ ਤੇਰਾਂ ਨੌ ਦੋ ਹਜ਼ਾਰ ਇੱਕ, ਕੱਦ ਪੰਜ ਫੁੱਟ ਪੰਜ ਇੰਚ, ਰੰਗ ਗੋਰਾ ਤੇ ਕੰਮ ਏ ਜੀ ਇਹਨਾਂ ਦਾ ਤਿੰਨ ਕਿੱਲੇ ਜ਼ਮੀਨ ਏ। ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਘਰੇਲੂ ਹੋਵੇ, ਹੋਰ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੋਹਣ ਲਾਲ, ਤਲਾਕਸ਼ੁਦਾ, ਪਤਾ ਜਲੰਧਰ, ਕਾਸਟ ਹਿੰਦੂ ਐਸਸੀ, ਉਮਰ ਬਵੰਜਾ ਸਾਲ, ਬੱਚੇ ਦੋ ਨੇ, ਲੜਕੀ ਨੌਂ ਸਾਲ ਦੀ, ਲੜਕਾ ਛੇ ਸਾਲ ਦਾ ਹੈ ਤੇ ਕੰਮ ਏ ਜੀ ਇਹਨਾਂ ਦਾ ਗੌਰਮੈਂਟ ਜੌਬ ਕਰਦੇ ਆ ਤੇ ਪਰਿਵਾਰ ਦੀ ਮੰਗ ਏ ਘਰ ਸੰਭਾਲਣ ਲਈ ਜੀਵਨ ਸਾਥੀ ਦੀ ਜ਼ਰੂਰਤ ਏ, ਘਰੇਲੂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਰਸ਼ਦੀਪ ਸਿੰਘ, ਅੰਮ੍ਰਿਤਧਾਰੀ, ਪਤਾ ਜ਼ਿਲ੍ਹਾ ਮੋਗਾ, ਕਾਸਟ ਅਰੋੜਾ ਸਿੱਖ ਸਚਦੇਵਾ, ਉਮਰ ਛੱਬੀ ਸਾਲ, ਕੱਦ ਪੰਜ ਫੁੱਟ ਦੋ ਇੰਚ, ਪੜ੍ਹਾਈ ਦਸ ਪਾਸ। ਭੈਣਾਂ ਚਾਰ ਨੇ, ਮੈਰਿਡ ਨੇ, ਤਿੰਨ ਇੰਡੀਆ ਦੇ ਵਿੱਚ, ਇੱਕ ਅਮਰੀਕਾ ਦੇ ਵਿੱਚ। ਪਿਤਾ ਦੁਕਾਨਦਾਰ ਨੇ, ਮਾਤਾ ਐਕਸਪਾਇਰ ਨੇ ਤੇ ਕੰਮ ਏ ਜੀ ਇਹਨਾਂ ਦਾ ਪ੍ਰਾਈਵੇਟ ਨੌਕਰੀ ਕਰਦੇ ਨੇ, ਅਠਾਰਾਂ ਹਜ਼ਾਰ ਸੈਲਰੀ ਏ। ਪਰਿਵਾਰ ਦੀ ਮੰਗ ਏ ਜਾਤੀ ਬੰਧਨ ਕੋਈ ਨਹੀਂ, ਮੰਗ ਕੋਈ ਨਹੀਂ, ਸਿੰਪਲ ਵਿਆਹ ਕਰਨਾ ਹੈ ਤੇ ਅੰਮ੍ਰਿਤਧਾਰੀ ਲੜਕੀ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਐਮ ਕੇ ਹਿੰਦੂ ਅਰੋੜਾ, ਪਤਾ ਅਬੋਹਰ, ਉਮਰ ਪੱਚੀ ਦਸ ਉੱਨੀ ਸੌ ਅਠਾਸੀ, ਜਨਮ ਸਥਾਨ ਅਬੋਹਰ, ਜਨਮ ਟਾਈਮ ਛੇ ਪੈਂਤੀ ਏ ਐਮ, ਪੜ੍ਹਾਈ ਗ੍ਰੈਜੂਏਟ ਪਲੱਸ ਡਿਪਲੋਮਾ ਈ ਸੀ ਈ, ਕੱਦ ਪੰਜ ਫੁੱਟ ਦਸ ਇੰਚ, ਭਰਾ ਇੱਕ, ਬੈਂਕ ਜੌਬ, ਭੈਣਾਂ ਦੋ ਨੇ, ਮੈਰਿਡ ਨੇ, ਗੌਰਮੈਂਟ ਜੌਬ ਤੇ ਨੇ ਤੇ ਪਿਤਾ ਰੇਤ ਬੱਜਰੀ ਕਮਿਸ਼ਨ ਏਜੰਟ, ਮਾਤਾ ਹਾਊਸਵਾਈਫ ਨੇ। ਕੰਮ ਏ ਜੀ ਇਹਨਾਂ ਦਾ own cab, Ola company, self driver, Chandigarh, ਆਪਣਾ ਹਾਊਸ ਅਬੋਹਰ, ਇਨਕਮ ਸੱਠ ਹਜ਼ਾਰ। ਪਰਿਵਾਰ ਦੀ ਮੰਗ ਏ ਜੀ ਕੁੜੀ ਵਧੀਆ ਹੋਵੇ, ਸਿੰਪਲ ਵਿਆਹ ਕਰਨਾ ਹੈ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਸਰਦਾਰ, ਪਤਾ ਜਲੰਧਰ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਉਮਰ ਦੋ ਹਜ਼ਾਰ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ plus two, bachelor degree from Canada, ਪਿਤਾ ਐਕਸਪਾਇਰ, ਰਿਟਾਇਰ ਏਡੀਸੀ ਡਿਵੈਲਪਮੈਂਟ ਜ਼ਿਲ੍ਹਾ ਪ੍ਰੀਸ਼ਦ, ਮਾਤਾ ਐਕਸਪਾਇਰ, ਗੌਰਮੈਂਟ ਜੌਬ, ਭੈਣ ਇੱਕ, ਮੈਰਿਡ, ਕੈਨੇਡਾ ਸੈਟਲ, ਲੜਕਾ ਨਸ਼ੇ ਤੋਂ ਰਹਿਤ ਤੇ ਕੰਮ ਏ ਜੀ ਇਹਨਾਂ ਦਾ ਕੈਨੇਡੀਅਨ ਪੀਆਰ ਲੜਕਾ, ਸਿਟੀਜ਼ਨਸ਼ਿਪ ਅਪਲਾਈ, ਅਸਿਸਟੈਂਟ ਮੈਨੇਜਰ, ਆਪਣੀ ਕੋਠੀ ਜਲੰਧਰ ਸ਼ਹਿਰ ਦੇ ਵਿੱਚ ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ, ਆਰ ਐਨ ਜਾਂ ਆਰ ਪੀ ਐਨ ਕੁਆਲੀਫਾਈਡ, ਕੈਨੇਡਾ ਜਾਂ ਯੂ ਐਸ ਏ ਤੋਂ ਹੋਵੇ, ਜੱਟ ਸਿੱਖ ਨੂੰ ਪਹਿਲ ਏ ਜਾਂ ਹੈਲਥ ਕੇਅਰ ਸਟੱਡੀ ਪੂਰੀ ਕਰ ਸਕਦੀ ਹੋਵੇ ਕੈਨੇਡਾ ਦੇ ਵਿੱਚ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਕਾਸਟ ਐਸਸੀ, ਉਮਰ ਉੱਨੀ ਸੌ ਇਕਿਆਸੀ, ਪੜ੍ਹਾਈ ਬੀਏ, ਬੀਐਡ, ਐਮਸੀਏ ਕੰਪਿਊਟਰ। ਲੜਕੀ ਵਿਡੋ, ਇੱਕ ਲੜਕਾ ਹੈ ਗਿਆਰਾਂ ਸਾਲ ਦਾ। ਭੈਣ ਇੱਕ ਏ ਮੈਰਿਡ ਏ, ਭਰਾ ਇੱਕ ਮੈਰਿਡ। ਪਿਤਾ ਸ਼ਾਪਕੀਪਰ ਨੇ ਤੇ ਮਾਤਾ ਹਾਊਸਵਾਈਫ ਨੇ। ਤੇ ਪਰਿਵਾਰ ਦੀ ਮੰਗ ਹੈ ਜੀ ਲੜਕਾ ਐਸਸੀ ਕਾਸਟ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਕੋਟਕਪੂਰਾ, ਕਾਸਟ ਜੱਟ ਸਿੱਖ, ਉਮਰ ਉੱਨੀ ਸੌ ਪਚਾਨਵੇਂ, ਕੱਦ ਪੰਜ ਦੋ। ਕੰਮ ਏ ਜੀ ਕੁੜੀ ਕੈਨੇਡਾ ਪੀਆਰ ਏ, ਸਿਟੀਜ਼ਨਸ਼ਿਪ ਦੀ ਫਾਈਲ ਲੱਗੀ ਏ, ਅਮਰੀਕਾ ਦਾ ਦਸ ਸਾਲ ਦਾ ਵੀਜ਼ਾ ਲੱਗਿਆ ਹੋਇਆ। ਪਰਿਵਾਰ ਦੀ ਮੰਗ ਏ ਜੀ ਮੁੰਡਾ ਸੋਹਣਾ ਤੇ ਨਸ਼ੇ ਤੋਂ ਰਹਿਤ ਹੋਵੇ, ਅੱਠ ਤੋਂ ਦਸ ਕਿੱਲੇ ਜ਼ਮੀਨ ਹੋਵੇ, ਕੈਨੇਡਾ ਦੇ ਵਿੱਚ ਸੈਟਲ ਹੋਵੇ। ਮਾਲਵੇ ਇਲਾਕੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ WhatsApp number ਦਿੱਤਾ ਗਿਆ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਖੰਨਾ, ਕਾਸਟ ਜੱਟ ਸਿੱਖ, ਗੋਤ ਭੱਟੀ ਪੂਨੀਆ, ਉਮਰ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਡਾਕਟਰ ਬੀਡੀਐਸ। ਭਰਾ ਇੱਕ ਸਟੱਡੀ ਇਨ ਆਸਟ੍ਰੇਲੀਆ, ਪਿਤਾ ਐਗਰੀਕਲਚਰ ਬਿਜ਼ਨਸ ਤੇ ਮਾਤਾ ਹਾਊਸਵਾਈਫ ਨੇ, ਸਿੱਖ ਫੈਮਿਲੀ। ਤੇ ਪਰਿਵਾਰ ਦੀ ਮੰਗ ਹੈ ਜੀ ਲੜਕਾ ਕੈਨੇਡਾ ਜਾਂ ਆਸਟ੍ਰੇਲੀਆ ਦਾ ਪੀਆਰ ਹੋਵੇ ਜਾਂ ਫਿਰ doctor from Punjab same caste ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਉਮਰ ਪੈਂਤੀ ਸਾਲ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ ਐਮਸੀਏ ਪੋਸਟ ਗ੍ਰੈਜੂਏਸ਼ਨ। ਭਰਾ ਇੱਕ ਮੈਰਿਡ, ਕੈਨੇਡਾ ਸੈਟਲ, ਪਿਤਾ ਪੰਜਾਬ ਪੁਲਿਸ ਤੋਂ ਰਿਟਾਇਰ ਤੇ ਮਾਤਾ ਹਾਊਸਵਾਈਫ ਨੇ। ਕੰਮ ਏ ਜੀ ਇਹਨਾਂ ਦੀ ਲੜਕੀ ਕੈਨੇਡਾ ਦੇ ਵਿੱਚ ਤੇ ਪਰਿਵਾਰ ਦੀ ਮੰਗ ਏ ਮੁੰਡੇ ਨੇ ਗ੍ਰੈਜੂਏਟ ਜਾਂ ਫਿਰ ਪੋਸਟ ਗ੍ਰੈਜੂਏਸ਼ਨ ਕੀਤੀ ਹੋਵੇ, ਵੈਸ਼ਨੋ ਪਰਿਵਾਰ ਤੋਂ ਹੋਵੇ, ਨਸ਼ਾ ਰਹਿਤ ਤੇ ਵਧੀਆ ਪਰਿਵਾਰ ਹੋਵੇ, ਨੌਕਰੀ ਜਾਂ ਕੋਈ ਆਪਣਾ ਵਧੀਆ ਬਿਜ਼ਨਸ ਹੋਵੇ। ਕੈਨੇਡਾ ਵਾਲੇ ਲੜਕੇ ਨੂੰ ਪਹਿਲ ਏ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਲੁਧਿਆਣਾ, ਕਾਸਟ ਐਸਸੀ ਰਵਿਦਾਸੀਏ ਸਿੱਖ, ਉਮਰ ਦਸ ਮਾਰਚ ਉੱਨੀ ਸੌ ਛਿਆਨਵੇਂ, ਜਨਮ ਸਥਾਨ ਲੁਧਿਆਣਾ, ਕੱਦ ਪੰਜ ਫੁੱਟ, ਪੜ੍ਹਾਈ ਬੀਏ ਐਲਐਲਬੀ, ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ ਹੈ ਜੀ। ਕੰਮ ਹੈ ਜੀ ਇਹਨਾਂ ਦਾ ਐਡਵੋਕੇਟ ਡਿਸਟ੍ਰਿਕਟ ਕੋਰਟ ਲੁਧਿਆਣਾ। ਤੇ ਪਰਿਵਾਰ ਦੀ ਮੰਗ ਹੈ ਜੀ ਇਹਨਾਂ ਨੂੰ ਲੁਧਿਆਣੇ ਵਾਲੇ ਹੀ ਸੰਪਰਕ ਕਰਨ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ। ਦਿੱਤੇ ਗਏ ਨੰਬਰਾਂ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।